ਅੱਜ ਆਪਾਂ ਗੱਲ ਕਰਾਂਗੇ social media ਦੀ। social media ਜਿੱਥੇ ਜਾਗਰੂਕਤਾ ਫੈਲਾ ਰਿਹਾ ਹੈ ਨਾ, ਸਾਰੇ ਆਪਾਂ ਦੇਖਦੇ ਆਂਗੇ ਵੀ ਹਰ ਇੱਕ ਜਗ੍ਹਾ ਤੇ social media ਫੈਲ ਰਿਹਾ ਹੈਗਾ ਤੇ ਇੱਕ ਸਾਈਡ ਉਹਦਾ ਉਲਟ ਪ੍ਰਭਾਵ ਵੀ ਹੈ, ਕਿਉਂਕਿ ਉਹ ਆਪਣੀ ਲਾਈਫ ਨੂੰ ਸਪੋਇਲ ਕਰ ਰਿਹਾ ਹੈ। ਬਹੁਤ ਸਾਰੇ ਬੱਚਿਆਂ ਦੀ ਜ਼ਿੰਦਗੀ social media ਖਾ ਜੂਗਾ ਤੇ ਆਪਾਂ ਨੂੰ ਪਤਾ ਵੀ ਨਹੀਂ ਚੱਲਣਾ ਕਿ ਇਹ ਕੀ ਹੋਇਆ, ਕਿਉਂਕਿ ਕਈ ਬੱਚੇ social media ਤੇ ਇੰਨੇ ਜ਼ਿਆਦਾ ਡਿਪੈਂਡ ਹੋ ਚੁੱਕੇ ਨੇ, ਉਹਨਾਂ ਨੂੰ ਗਲਤ ਸਹੀ ਦਾ ਕੁਝ ਵੀ ਪਤਾ ਨਹੀਂ ਲੱਗਦਾ। ਆਓ ਆਪਾਂ ਜਾਣਦੇ ਹਾਂ। ਇਸ ਵੀਡੀਓ ਨੂੰ ਆਪਣੇ ਬੱਚਿਆਂ ਨੂੰ ਤੇ ਖੁਦ ਜ਼ਰੂਰ ਦੇਖਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਵੀ ਤੁਹਾਡੀ ਆਪਣੀ ਛੋਟੀ ਭੈਣ, ਵੱਡੀ ਭੈਣ, ਬੱਚਿਆਂ ਦੀ ਆਂਟੀ, ਕਿਉਂਕਿ ਬੱਚੇ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਨਾ। ਤੇ ਅੱਜ ਮੈਂ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਇਹ, ਮਤਲਬ ਕਿ ਮੈਂ ਕੱਲ ਵੀ ਵੀਡੀਓ ਨਹੀਂ ਅਪਲੋਡ ਕੀਤੀ, ਕਿਉਂਕਿ ਕੱਲ ਮੇਰੇ ਮਨ ਦੇ ਵਿੱਚ ਬਹੁਤ ਜ਼ਿਆਦਾ ਹਨਾ ਇੱਕ ਤਰ੍ਹਾਂ ਦੀ ਖਲਬਲੀ ਚੱਲ ਰਹੀ ਸੀ। ਤੇ ਅੱਜ ਦੀ ਜਿਹੜੀ ਇਹ ਵੀਡੀਓ ਹੈ, ਤੁਸੀਂ ਆਪਣੇ ਬੱਚਿਆਂ ਨੂੰ ਨਾਲ ਬਿਠਾ ਕੇ ਜ਼ਰੂਰ ਦਿਖਾਇਓ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ social media, ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਦੁਨੀਆ ਬਹੁਤ ਤੇਜ਼ੀ ਨਾਲ ਬਦਲ ਰਹੀ ਹੈ। ਅੱਜ ਤੋਂ 8-10 ਸਾਲ ਪਹਿਲਾਂ ਹਨਾ ਜਿਹੜੇ ਫੋਨ ਸੀਗੇ, ਉਹ ਵੀ ਬਟਨਾਂ ਵਾਲੇ ਜਿਹੜੇ ਫੋਨ ਹੁੰਦੇ ਆ ਆਪਣੇ ਹਨਾ, ਉਹੀ ਹੁੰਦੇ ਸੀਗੇ ਤੇ ਲੈਂਡਲਾਈਨ ਜਿਹੜੇ ਘਰ ਵਾਲੇ ਫੋਨ ਹੁੰਦੇ ਆ, ਉਹੀ ਹੁੰਦੇ ਸੀਗੇ। ਪਰ ਅੱਜ ਕੱਲ ਹਨਾ 4-4, 5-5 ਸਾਲ ਦਾ ਬੱਚਾ ਜਿਹੜਾ, ਉਹਦੇ ਕੋਲੇ ਵੀ ਆਪਣਾ ਫੋਨ ਹੈਗਾ। ਦੇਖੋ, ਇਸ ਚੀਜ਼ ਦੇ ਨਾਲ ਬੱਚਿਆਂ ਦੀ ਜਿਹੜੀ ਲਾਈਫ ਹੈ, ਉਹ ਬਹੁਤ ਖਤਰੇ ਦੇ ਵਿੱਚ ਵੀ ਪੈ ਰਹੀ ਹੈ। ਉਹਨਾਂ ਦੀ ਜਿਹੜੀ ਅੱਗੇ ਫਿਊਚਰ ਹੈ, ਉਹ ਵੀ ਖਤਰੇ ਵਿੱਚ ਪੈ ਰਿਹਾ ਹੈ। ਮਾਂ-ਬਾਪ ਦਾ ਫਿਊਚਰ ਹੈ, ਉਹ ਵੀ ਖਤਰੇ ਵਿੱਚ ਪੈ ਰਿਹਾ ਹੈ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਜਿਹੜੀ ਫੋਨ ਤੁਸੀਂ ਅੱਜ ਬੱਚਿਆਂ ਨੂੰ, ਛੋਟਿਆਂ ਨੂੰ ਲੈ ਕੇ ਦੇ ਰਹੇ ਹੋ, ਉਹ ਉਹਨਾਂ ਦੀ ਪੂਰੀ ਲਾਈਫ ਨੂੰ ਖਾ ਜਾਏਗਾ। ਇੱਕ ਦਿਨ ਤੁਹਾਡੇ ਹੱਥ ਕੁਝ ਨਹੀਂ ਰਹਿਣਾ ਸਿਵਾਏ ਪਛਤਾਵੇ ਤੋਂ। ਤੁਸੀਂ ਖੁਦ ਵੀ ਸਾਰੇ ਇਸ ਚੀਜ਼ ਨੂੰ ਫੀਲ ਕਰਦੇ ਹੋਵੋਗੇ, ਕਿਉਂਕਿ ਦੇਖੋ, social media ਅੱਜ ਕੱਲ ਸਾਰਿਆਂ ਦੀ ਪਹੁੰਚ ਦੇ ਵਿੱਚ ਹੈਗਾ। ਪਰ ਅੱਜ ਤੋਂ 10 ਕੁ ਸਾਲ ਪਹਿਲਾਂ ਹਨਾ social media ਇੰਨਾ ਐਕਟਿਵ ਨਹੀਂ ਸੀਗਾ। ਇਹ ਜ਼ਿਆਦਾਤਰ ਲੋਕਡਾਊਨ ਤੋਂ 2 ਸਾਲ ਪਹਿਲਾਂ ਜ਼ਿਆਦਾ ਇਹ ਚੀਜ਼ ਚੱਲੀ ਹੈਗੀ, ਕਿਉਂਕਿ ਜਦੋਂ ਸਾਡੀ ਮੈਰਿਜ ਹੋਈ ਸੀ, ਉਸ ਟਾਈਮ ਵੀ ਹਨਾ ਫੋਨ ਵਗੈਰਾ ਹੁੰਦੇ ਤਾਂ ਸੀ, ਪਰ ਛੋਟੇ ਬਟਨਾਂ ਵਾਲੇ ਜਾਂ ਘਰ ਵਾਲੇ ਲੈਂਡਲਾਈਨ ਜਿਹੜੇ ਹੁੰਦੇ ਸੀਗੇ ਆਪਣੇ ਹਨਾ, ਉਹੀ ਹੁੰਦੇ ਸੀਗੇ। ਪਰ ਅੱਜ ਕੱਲ ਇੰਨੀ ਜ਼ਿਆਦਾ ਇਹ ਤੇਜ਼ੀ ਨਾਲ ਵੱਧ ਰਿਹਾ ਹੈਗਾ, ਕਿਉਂਕਿ ਚੈਨਲ ਤਾਂ ਉਸ ਟਾਈਮ ਵੀ ਸੀ, YouTube ਉਸ ਟਾਈਮ ਵੀ ਸੀਗਾ, ਪਰ ਕਿਸੇ ਨੂੰ ਇਹਦਾ ਜ਼ਿਆਦਾਤਰ ਪਤਾ ਨਹੀਂ ਸੀਗਾ, ਕਿਉਂਕਿ ਟੀਵੀਆਂ ਦੇ ਵਿੱਚ ਵੀ ਦੋ ਚਾਰ ਚੈਨਲ ਚੱਲਦੇ ਹੁੰਦੇ ਸੀ। ਬੱਚੇ ਤਾਈਓ ਅਫਸਰ, ਡਾਕਟਰ ਬਣਦੇ ਸੀਗੇ। ਅੱਜ ਕੱਲ ਬੱਚੇ ਬਹੁਤ ਜ਼ਿਆਦਾ ਵਿਗੜ ਚੁੱਕੇ ਨੇ। ਬੱਚਿਆਂ ਦੇ ਭਵਿੱਖ ਨੂੰ ਖਤਰੇ ਵਿੱਚ ਪਾਉਣ ਦਾ ਕਿਤੇ ਨਾ ਕਿਤੇ ਹਨਾ ਜਾਣੇ ਅਣਜਾਣੇ ਵਿੱਚ social media ਬਹੁਤ ਜ਼ਿਆਦਾ ਨਾ ਮਾਇਨੇ ਰੱਖਦਾ, ਕਿਉਂਕਿ ਚੰਗੀ ਚੀਜ਼ ਤੁਹਾਨੂੰ ਵੀ ਪਸੰਦ ਨਹੀਂ ਹੈਗੀ, ਤੁਹਾਨੂੰ ਵੀ ਉਹ ਚੀਜ਼ਾਂ ਪਸੰਦ ਨੇ ਜਿਹੜੀਆਂ ਕਿ ਅੱਜ ਕੱਲ ਹਨਾ social media ਤੇ ਚੱਲ ਰਹੀਆਂ ਨੇ, ਜਿਹਦਾ ਕੋਈ ਮਤਲਬ ਹੀ ਨਹੀਂ ਹੈਗਾ।
ਪਹਿਲਾਂ ਪਿਛਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਹਨਾ ਸਿਖਾਉਂਦੇ ਹੁੰਦੇ ਸੀਗੇ ਵੀ ਕੋਈ ਚੰਗੀ ਚੀਜ਼ ਸਿੱਖੇ, ਸੁਸਾਇਟੀ ਦੇ ਵਿੱਚ ਜਾਂਦਾ ਉੱਥੋਂ ਵੀ ਕੋਈ ਚੰਗੀ ਚੀਜ਼ ਸਿੱਖੇ। ਪਰ ਅੱਜ ਕੱਲ੍ਹ ਹਨਾ ਹਰ ਇੱਕ ਜਗ੍ਹਾ ਤੇ ਬੱਚਾ ਖੁਦ ਬਸ ਆਉਂਦਾ ਹੈ ਸਕੂਲ ਤੋਂ, ਰੂਮ ਦੇ ਵਿੱਚ ਵੜਿਆ ਤੇ ਮੋਬਾਈਲ ਖੋਲ੍ਹਿਆ, ਸਾਰਾ ਦਿਨ ਮੋਬਾਈਲ ਤੇ। ਨਾ ਉਹਨੇ ਮਾਂ-ਬਾਪ ਦੀ ਗੱਲ ਸੁਣਨੀ, ਨਾ ਉਹਨੇ ਦਾਦਾ ਦਾਦੀ ਦੀ ਗੱਲ ਸੁਣਨੀ। ਫਿਰ ਆਪਾਂ ਪਿੱਟਦੇ ਹਾਂ ਵੀ ਮੇਰਾ ਬੱਚਾ ਜਾ ਕੇ ਸੁਸਾਈਡ ਕਰ ਲਿਆ, ਮੇਰਾ ਬੱਚਾ ਮੇਰੇ ਕਹਿਣੇ ਤੋਂ ਬਾਹਰ ਹੋ ਗਿਆ, ਮੇਰਾ ਬੱਚਾ ਨਸ਼ਿਆਂ ਤੇ ਲੱਗ ਗਿਆ। ਦੇਖੋ, ਇਸ ਚੀਜ਼ ਨੂੰ ਤੁਸੀਂ ਨੇ ਨਾ ਗੌਰ ਕੀਤੀ ਤਾਂ ਅੱਗੇ ਜਾ ਕੇ ਤੁਹਾਡੇ ਹੱਥ ਪਛਤਾਵਾ ਹੀ ਲੱਗੂਗਾ, ਹੋਰ ਕੁਝ ਨਹੀਂ। ਕੱਲ੍ਹ ਦੀ ਮੈਂ ਤੁਹਾਨੂੰ ਇੱਕ ਘਟਨਾ ਦੱਸ ਰਹੀ ਹਾਂ, ਕਿਉਂਕਿ ਮੈਂ ਕੱਲ੍ਹ ਵੀਡੀਓ ਤਾਂਹੀਓ ਕੋਈ ਵੀ ਅਪਲੋਡ ਨਹੀਂ ਕਰ ਪਾਈ। ਕੱਲ੍ਹ ਮੈਂ ਇੱਕ ਖਬਰ ਸੁਣੀ ਕਿ social media ਦੇ ਜ਼ਰੀਏ ਇੱਕ ਲੜਕੀ ਨੇ ਇੰਸਟਾਗ੍ਰਾਮ ਹਨਾ social media ਤੇ ਕਿਸੇ ਲੜਕੇ ਨਾਲ ਫਰੈਂਡਸ਼ਿਪ ਕੀਤੀ ਤੇ ਫਿਰ ਉਹ ਦੋਨਾਂ ਦੀ ਆਪਸ ਦੇ ਵਿੱਚ ਫਰੈਂਡਸ਼ਿਪ ਹੋ ਗਈ ਤੇ ਉਹ ਪਲੱਸ 2 ਦੇ ਵਿੱਚ ਪੜ੍ਹਦੀ ਸੀ ਤੇ ਉਹ ਉਹਨੂੰ ਮਿਲਣ ਚਲੀ ਗਈ ਹੈ ਨਾ। ਪਿੱਛੇ ਜੇ 6 ਮਹੀਨਿਆਂ ਦੀ ਗੱਲ ਹੈ, ਉਦੋਂ ਵੀ ਤੁਸੀਂ ਇੱਕ ਖਬਰ ਸੁਣੀ ਹੋਣੀ ਹੈ। ਇਸੇ ਤਰੀਕੇ ਨਾਲ ਇੱਕ ਲੜਕੀ ਦੀ ਹੈ ਨਾ ਇੰਸਟਾਗ੍ਰਾਮ ਤੇ ਆਪਣੇ ਮਤਲਬ ਕਿ ਸਨੈਪਚੈਟ ਤੇ ਆਪਣੀ ਦੋਸਤੀ ਹੁੰਦੀ ਹੈ social media ਦੇ ਜ਼ਰੀਏ ਤੇ ਉਸ ਮੁੰਡੇ ਨੂੰ ਮਿਲਣ ਵਾਸਤੇ ਜਾਂਦੀ ਹੈ ਤੇ ਉੱਥੇ ਉਹ 10-15 ਜਣੇ ਰਲ ਕੇ ਗੈਂਗ ਰੇਪ ਵਾਂਗੂ ਉਹਦੇ ਨਾਲ ਕਰਦੇ ਆ ਤੇ ਫਿਰ ਉਹਨੂੰ ਮਾਰ ਕੇ ਉਹਦੀ ਲਾਸ਼ ਨੂੰ ਦਫਨਾ ਦਿੰਦੇ ਆ। ਤੇ ਮੈਂ ਆਪਣੀਆਂ ਬੱਚਿਆਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦੀ ਹਾਂ, ਬੱਚੇ ਨੇ ਚਾਹੇ ਬੱਚੀ ਹੈਗੀ, ਕਿਉਂਕਿ ਤੁਹਾਡੇ ਮਾਂ-ਬਾਪ ਤੁਹਾਨੂੰ ਬਹੁਤ ਪਿਆਰ ਲਾਡ ਨਾਲ ਪਾਲ ਰਹੇ ਨੇ, ਬਹੁਤ ਉਮੀਦਾਂ ਨੇ ਤੁਹਾਡੇ ਤੋਂ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਸਾਡਾ ਬੱਚਾ ਵੱਡਾ ਹੋ ਕੇ ਕੋਈ ਅਫਸਰ ਡਾਕਟਰ ਬਣੂਗਾ, ਪਰ ਤੁਸੀਂ 2 ਮਿੰਟ ਦੇ ਸੋ ਕਾਲਡ ਪਿਆਰ ਦੇ ਪਿੱਛੇ ਨਾ, ਕਿਉਂਕਿ ਮੈਰਿਜ ਤਾਂ ਤੁਹਾਡੀ ਹੋਣੀ ਹੋਈ ਹੈ। ਇਸੇ ਕਰਕੇ ਅੱਜ ਕੱਲ੍ਹ ਰਿਸ਼ਤੇ ਟੁੱਟ ਰਹੇ ਨੇ, ਕਿਉਂਕਿ ਜਿਹੜੀ ਮੈਰਿਜ, ਸੌਰੀ, ਪਿਆਰ ਦੀ ਜਿਹੜੀ ਪਰਿਭਾਸ਼ਾ ਹੁੰਦੀ ਹੈ, ਉਹ ਮੈਰਿਜ ਤੋਂ ਪਹਿਲਾਂ ਹੀ ਖਤਮ ਹੋ ਜਾਂਦੀ ਹੈ। ਤੇ ਬਾਅਦ ਦੇ ਵਿੱਚ ਆਪਾਂ ਕਹੀ ਜਾਂਦੇ ਆ ਵੀ ਮੇਰਾ ਹਨਾ ਪਤੀ ਨਹੀਂ ਮੇਰੀ ਗੱਲ ਮੰਨਦਾ, ਮੇਰੀ ਸੱਸ ਨਹੀਂ ਮੇਰੀ ਗੱਲ ਮੰਨਦੀ, ਮੇਰੀ ਨਣਦ ਮੈਨੂੰ ਇਦਾਂ ਕਰਦੇ, ਕਿਉਂਕਿ ਹਰ ਇੱਕ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ। ਜਿਹੜੀ ਚੀਜ਼ ਤੁਸੀਂ ਪਹਿਲਾਂ ਗਵਾ ਚੁੱਕੇ ਹੋ, ਉਸ ਨੂੰ ਅੱਗੇ ਤੁਸੀਂ ਹਨਾ ਕੋਸ਼ਿਸ਼ ਹੀ ਨਹੀਂ ਕਰਦੇ ਵੀ ਹਾਂ ਅਸੀਂ ਉਸ ਨੂੰ ਬਣਾ ਲਈਏ। ਤੇ ਅੱਗੇ ਮੈਂ ਤੁਹਾਨੂੰ ਉਸ ਲੜਕੀ ਦੀ ਗੱਲ ਦੱਸਦੀ ਹਾਂ ਤੇ ਉਸ ਲੜਕੇ ਨੂੰ ਉਹ ਮਿਲਣ ਚਲੀ ਜਾਂਦੀ ਹੈ। ਦੇਖੋ, ਨਾ ਤਾਂ ਉਹਨੂੰ ਉਹਦਾ ਅਤਾ ਪਤਾ ਪਤਾ ਕੁਛ ਵੀ ਕੌਣ ਹੈ, ਕਿੱਥੇ ਦਾ ਹੈ, ਕਿਵੇਂ ਹੈ, ਬਸ ਇੱਕ ਫੇਕ ਆਈਡੀਆਂ ਬਣਾ ਬਣਾ ਕੇ ਹਨਾ ਚੈਟਿੰਗਾਂ ਕਰੀ ਜਾਂਦੀ ਹੈਗੀ। ਇਹ ਅੱਜ ਕੱਲ੍ਹ social media ਤੇ ਆਮ ਚੱਲ ਰਿਹਾ। ਤੁਸੀਂ ਆਪਣੇ ਬੱਚਿਆਂ ਦੀ ਗੌਰ ਰੱਖਿਆ ਕਰੋ, ਕਿਉਂਕਿ ਜਦੋਂ ਬੱਚੇ ਮੋਬਾਈਲ ਦੇਖਦੇ ਨੇ, ਅਗਰ ਮੋਬਾਈਲ ਦੇ ਹਨਾ ਫਾਇਦੇ ਨੇ, ਕਿਉਂਕਿ ਪੜ੍ਹਾਈ ਵਾਸਤੇ ਮੋਬਾਈਲ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਜਿੱਥੇ social media ਦੇ ਫਾਇਦੇ ਨੇ, ਉੱਥੇ ਨੁਕਸਾਨ ਉਸ ਤੋਂ ਜ਼ਿਆਦਾ ਨੇ, ਕਿਉਂਕਿ ਬੱਚੇ ਪੜ੍ਹਾਈ ਦੇ ਹਨਾ ਬਹਾਨਾ ਲਾ ਕੇ ਗੇਮਾਂ ਖੇਡੀ ਜਾਂਦੇ ਨੇ, ਗੰਦੀਆਂ ਵੀਡੀਓਜ਼ ਦੇਖੀ ਜਾਂਦੇ ਨੇ। ਅੱਜ ਕੱਲ੍ਹ ਬਹੁਤ ਜ਼ਿਆਦਾ ਗੰਦ ਚੱਲ ਰਿਹਾ ਹੈਗਾ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਰਕਾਰ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਵੀ ਹਨਾ ਥੋੜ੍ਹਾ ਜਿਹਾ ਇਹ ਚੀਜ਼ਾਂ ਨੂੰ ਕੰਟਰੋਲ ਕਰਕੇ ਵਧੀਆ ਚੀਜ਼ਾਂ ਜਿਹੜੀਆਂ ਕਿ ਬੱਚਿਆਂ ਵਾਸਤੇ, ਆਪਣੇ ਸਮਾਜ ਵਾਸਤੇ ਵਧੀਆ ਹੋਣ, ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ। ਦੇਖੋ, ਉਹ 17 ਸਾਲ ਦੀ ਲੜਕੀ ਉਹਨੂੰ ਮਿਲਣ ਚਲੀ ਗਈ। ਉਹ ਰੱਬ ਨਾ ਕਰੇ ਉਹਦੇ ਨਾਲ ਕੋਈ ਹਨਾ ਅਣਹੋਣੀ ਹੋ ਜਾਂਦੀ ਜਾਂ ਉਹਨੂੰ ਕੋਈ ਉੱਥੋਂ ਚੱਕ ਕੇ ਲੈ ਜਾਂਦਾ, ਕਿਤੇ ਉਹ ਗੁੰਮ ਹੋ ਜਾਂਦੀ। ਕਦੇ ਸੋਚਿਆ ਵੀ ਤੁਹਾਡੇ ਪੇਰੈਂਟਸ ਦਾ ਬਾਅਦ ਦੇ ਵਿੱਚ ਕੀ ਬਣੇਗਾ?
ਕਦੇ ਵੀ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਜਲਦਬਾਜ਼ੀ ਨਾ ਕਰੋ, ਆਪਣੇ ਪੇਰੈਂਟਸ ਨਾਲ ਗੱਲ ਕਰੋ। ਮਾਂ-ਬਾਪ ਤੁਹਾਡੇ ਦੁਸ਼ਮਣ ਨਹੀਂ ਹੁੰਦੇ, ਮਾਂ-ਬਾਪ ਤੁਹਾਡੇ ਦੋਸਤ, ਤੁਹਾਡੇ ਮਿੱਤਰ, ਸਭ ਕੁਝ ਤੁਹਾਡੇ ਮਾਂ-ਬਾਪ ਨੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿਉਂਕਿ ਉਹਨਾਂ ਨੇ ਦੁਨੀਆ ਦੇਖੀ ਹੁੰਦੀ ਹੈ ਨਾ। ਬੱਚੇ ਕਹਿੰਦੇ ਨੇ, "ਤੈਨੂੰ ਕੀ ਪਤਾ ਹੈ ਨਾ?" ਪਰ ਉਹਨਾਂ ਨੂੰ ਪਤਾ ਹੁੰਦਾ ਹੈ, ਉਹਨਾਂ ਨੂੰ ਇਹ ਡਰ ਹੁੰਦਾ, ਤਾਂਹੀਓ ਉਹ ਤੁਹਾਨੂੰ ਰੋਕਦੇ ਹੈਗੇ। ਜਦੋਂ ਤੱਕ ਬੱਚਿਆਂ ਨੂੰ ਮਤਲਬ ਕਿ ਮੈਚੁਰ ਨਾ ਹੋ ਜਾਣ, ਇਹ ਨਾ ਪਤਾ ਲੱਗ ਜੇ ਵੀ ਸਾਡਾ ਚੰਗਾ ਕੀ ਹੈ ਤੇ ਮਾੜਾ ਕੀ ਹੈ, ਓਨਾ ਚਿਰ ਮੈਂ ਆਪਣੇ ਛੋਟੇ ਬੱਚਿਆਂ ਨੂੰ ਨਾ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ social media ਨੂੰ ਇੱਕ ਭੂਤ ਵਾਂਗੂ ਹੀ ਮੰਨੋ। ਇਹ ਸਮਝੋ ਕਿ ਅਗਰ ਅਸੀਂ ਕੋਈ ਛੋਟੀ ਜਿਹੀ ਵੀ ਗਲਤੀ social media ਤੇ ਕਰਤੀ ਤਾਂ ਸਾਡੀ ਪੂਰੀ ਲਾਈਫ ਬਰਬਾਦ ਹੋ ਜੂਗੀ, ਕਿਉਂਕਿ ਇਹ ਕੋਈ ਨਹੀਂ ਪਤਾ ਹੈਗਾ ਕਿੱਥੇ ਤੁਹਾਡੀ ਕਿਹੜੀ ਵੀਡੀਓ ਵਾਇਰਲ ਹੋ ਜੇ ਤੇ ਤੁਹਾਡੇ ਪੂਰੀ ਲਾਈਫ, ਤੁਹਾਡਾ ਪਰਿਵਾਰ ਦੀ ਪੂਰੀ ਜ਼ਿੰਦਗੀ ਹੈ ਨਾ ਕਿੱਥੇ ਬਰਬਾਦ ਹੋ ਜੇ। ਤੇ ਇਸੇ ਤਰੀਕੇ ਨਾਲ ਤੁਸੀਂ ਬਹੁਤ ਥਾਵੇਂ ਸੁਣਿਆ ਹੋਣਾ ਕਿ ਲੜਕਾ ਕਿਸੇ ਲੜਕੀ ਨੂੰ ਮਿਲਣ ਚਲਿਆ ਗਿਆ, ਉੱਥੇ ਉਹਦੇ ਪੇਰੈਂਟਸ ਨੇ ਉਹਨੂੰ ਮਾਰਤਾ ਤੇ ਪੁਲਿਸ ਆ ਗਈ ਤੇ ਇਦਾਂ ਨਾ। ਦੇਖੋ, ਲੜਕੇ ਅਗਰ ਕਿਸੇ ਨੂੰ ਮਿਲਣ ਜਾਂਦੇ ਆ ਤਾਂ ਪਹਿਲਾਂ ਉਧਰੋਂ ਕਾਲ ਆਉਂਦੀ ਹੈ, ਫੇਰ ਹੀ ਕੋਈ ਜਾਂਦਾ। ਅਗਰ ਆਪਾਂ ਸੋਚੀਏ ਹਨਾ, ਅੱਗੇ ਬਜ਼ੁਰਗ ਕਹਿੰਦੇ ਸੀਗੇ ਕਿ ਕਿਸੇ ਦੇ ਬੁਲਾਏ ਬਿਨਾਂ ਹਨਾ ਕੋਈ ਨਹੀਂ ਜਾਂਦਾ ਹੈਗਾ। ਤਾਂ ਪਲੀਜ਼ ਆਪਣੇ ਬੱਚਿਆਂ, ਕਿ ਕਸੂਰ ਇਕੱਲੇ ਲੜਕਿਆਂ ਦਾ ਨਹੀਂ ਹੈਗਾ, ਲੜਕੀਆਂ ਵੀ ਇਹਦੇ ਵਿੱਚ ਬਰਾਬਰ ਦੀਆਂ ਹਿੱਸੇਦਾਰ ਨੇਗੀਆਂ। ਜਦੋਂ ਵੀ ਤੁਸੀਂ ਕੋਈ ਫੈਸਲਾ ਲੈਂਦੇ ਹੋ, ਜਿੱਦਾਂ ਕਿ ਤੁਸੀਂ ਹੁੰਦਾ ਵੀ ਹਾਂ, ਇਹ ਲੜਕਾ ਸਾਡੀ ਲੜਕੀ ਨੂੰ ਇਦਾਂ ਕਰਦਾ ਹੈ ਜਾਂ ਲੜਕੀ, ਕਈ ਵਾਰੀ ਲੜਕੀਆਂ ਨਾ ਪਤਾ ਉਹਨਾਂ ਨੂੰ ਹੁੰਦਾ, ਬੁਲਾਉਂਦੀਆਂ ਖੁਦ ਨੇ ਤੇ ਟਾਈਮ ਤੇ ਮੁੱਕਰ ਜਾਂਦੀਆਂ ਨੇ, ਹਨਾ। ਸਾਡੇ ਜਦੋਂ ਅਸੀਂ 8ਵੀਂ 9ਵੀਂ ਕਲਾਸ ਦੇ ਵਿੱਚ ਪੜ੍ਹਦੇ ਸੀ, ਇੱਕ ਲੜਕੀ ਨਾਲ ਇਦਾਂ ਹੀ ਘਟਨਾ ਹੋਈ। ਉਹ ਜਾ ਕੇ ਸਰ ਨੂੰ ਕਹਿੰਦੀ ਵੀ ਸਰ, ਕਹਿੰਦੀ ਵੀ ਉਹ ਮੁੰਡਾ ਮੇਰੇ ਵੱਲ ਦੇਖੀ ਜਾਂਦਾ ਗਾ। ਸਰ ਕਹਿੰਦੇ, "ਕੋਈ ਨਾ, ਬਹਿ ਜਾਓ ਬੇਟਾ, ਕੁਛ ਨਹੀਂ ਹੁੰਦਾ," ਕਿਉਂਕਿ ਛੋਟੇ ਸੀਗੇ। ਤੇ ਦੁਬਾਰੇ ਫੇਰ ਕਹਿੰਦੀ, "ਸਰ, ਮੇਰੇ ਵੱਲ ਉਹ ਮੁੰਡਾ ਦੇਖੀ ਜਾਂਦਾ ਹੈਗਾ।" ਤੇ ਸਰ ਕਹਿੰਦੇ, "ਬੇਟਾ, ਤੈਨੂੰ ਕਿਵੇਂ ਪਤਾ ਲੱਗਿਆ ਵੀ ਉਹ ਤੇਰੇ ਵੱਲ ਦੇਖੀ ਜਾਂਦਾ?" ਕਹਿੰਦੀ, "ਸਰ, ਮੈਂ ਉਹਨੂੰ ਦੇਖਿਆ।" ਫਿਰ ਸਰ ਕਹਿੰਦੇ ਵੀ ਬੇਟਾ, ਤੂੰ ਵੀ ਤਾਂ ਉਹਨੂੰ ਦੇਖ ਰਹੀ ਹੈ ਨਾ। ਦੇਖੋ, ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਕਿਉਂਕਿ ਮਾਂ-ਬਾਪ ਨੂੰ ਇਹ ਹੁੰਦਾ ਵੀ ਹਾਂ, ਉਹ ਮੁੰਡਾ ਸਾਡੇ ਘਰ ਆ ਗਿਆ, ਉਹਨੂੰ ਮਾਰ ਦੋ, ਉਹਨੂੰ ਐਂ ਕਰ ਦੋ, ਉਹਨੂੰ ਐਂ ਕਰ ਦੋ। ਉਹ ਵੀ ਕਿਸੇ ਦਾ ਪੁੱਤ ਆ। ਪਹਿਲਾਂ ਇਹ ਦੇਖੋ ਵੀ ਤੁਹਾਡੀ ਧੀ ਨੇ ਉਹਨੂੰ ਬੁਲਾਇਆ ਤੇ ਉਹ ਤਾਂ ਆਇਆ। ਸਭ ਤੋਂ ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਮਾਰੀਏ ਆਪਾਂ, ਬੇਟੀਆਂ ਨੂੰ ਵੀ, ਬੇਟਿਆਂ ਨੂੰ ਵੀ ਬਰਾਬਰ ਦੇ ਸੰਸਕਾਰ ਦਈਏ, ਬਰਾਬਰ ਦੀ ਉਹਨਾਂ ਨੂੰ ਸਜ਼ਾ ਦਈਏ, ਬਰਾਬਰ ਦਾ। ਦੇਖੋ, ਅੱਗੇ ਹੁੰਦਾ ਸੀ ਵੀ ਕੁੱਟ ਮਾਰ ਕੇ ਬੱਚੇ ਨੂੰ ਸੰਭਾਲ ਲੈਂਦੇ ਹੁੰਦੇ ਸੀ। ਜਦੋਂ ਬੱਚਾ ਹਨਾ ਗਲੀ ਗਵਾਂਢ ਦੇ ਵਿੱਚ ਜਾਂਦਾ ਸੀ, ਗਲੀ ਗਵਾਂਢ ਨੂੰ ਵੀ ਹੁੰਦਾ ਸੀ ਵੀ ਇਹ ਬੱਚਾ ਸਾਡਾ ਹੈਗਾ ਹਨਾ। ਬੱਚੇ ਨੂੰ ਵੀ ਸ਼ਰਮ ਹੁੰਦੀ ਸੀ ਕਿ ਵੀ ਇਹ ਸਾਡੀ ਗਲੀ ਦਾ ਹੈਗਾ, ਇਹ ਸਾਡੇ ਪਿੰਡ ਦਾ ਹੈਗਾ, ਇਹ ਮੇਰਾ ਚਾਚੇ ਤਾਇਆਂ ਚੋਂ ਹੈਗਾ। ਅੱਜ ਕੱਲ੍ਹ ਦੇਖੋ, ਪਰਵਰਿਸ਼ ਹੁੰਦੀ ਹੈ, ਉਹ ਘਰਾਂ ਦੇ ਵਿੱਚ ਹੁੰਦੀ ਹੈ। ਅੱਗੇ ਪਰਵਰਿਸ਼ ਹੁੰਦੀ ਸੀਗੀ, ਸੁਸਾਇਟੀ ਦੇ ਵਿੱਚ ਹੁੰਦੀ ਸੀਗੀ ਹਨਾ, ਕਿਉਂਕਿ ਸੁਸਾਇਟੀ ਹੀ ਬੱਚੇ ਨੂੰ ਪਾਲਦੀ ਸੀ। ਜਿੱਦਾਂ ਕਿ ਦਾਦਾ ਦਾਦੀ ਲਾ ਲਓ, ਚਾਚੇ ਤਾਏ ਲਾ ਲਓ, ਗਲੀ ਗਵਾਂਢ ਦੇ ਸਾਰਿਆਂ ਨੂੰ ਫਖਰ ਹੁੰਦਾ ਸੀ ਵੀ ਇਹ ਸਾਡੀ ਧੀ ਹੈ, ਇਹ ਸਾਡਾ ਪੁੱਤ ਹੈਗਾ। ਅੱਜ ਕੱਲ੍ਹ ਪਰਿਵਾਰ ਦੇ ਵਿੱਚ ਹੁੰਦਾ, ਪਰ ਪਰਿਵਾਰ ਦਾ ਜਿਹੜੀਆਂ ਤੁਸੀਂ ਦੇਖ ਹੀ ਰਹੇ ਹੋ social media ਜਦੋਂ ਤੁਸੀਂ ਖੋਲ੍ਹਦੇ ਹੋ ਨਾ, ਕਈ ਇਦਾਂ ਦੀਆਂ ਵੀਡੀਓ ਆਉਂਦੀਆਂ ਨੇਗੀਆਂ, ਪਤੀਆਂ ਨੂੰ ਵਿਚਾਰਿਆਂ ਨੂੰ ਖਿੱਚ ਖਿੱਚ ਕੇ ਹਨਾ ਮੂਹਰੇ ਲਿਆਈ ਜਾਂਦੀਆਂ ਨੇਗੀਆਂ, ਜਾਂ ਫਿਰ ਆਪਦੀਆਂ ਛੋਟੀ ਛੋਟੀਆਂ ਬੇਟੀਆਂ ਨੂੰ ਵੀ ਹਨਾ ਨਚਾਈ ਜਾਂਦੀਆਂ ਨੇ, ਕਦੇ ਛੋਟੇ ਛੋਟੇ ਕੱਪੜੇ ਪਾ ਕੇ ਡਾਂਸ, ਗੰਦ ਮੰਦ ਜੋ ਵੀ ਹੈ। ਤੁਸੀਂ ਖੁਦ ਸੋਚੋ ਵੀ ਆਉਣ ਵਾਲਾ ਸਮਾਜ ਕਿਹੋ ਜਿਹਾ ਹੋਊਗਾ? ਜਿਹੜੀ ਮਾਂ ਖੁਦ ਹਨਾ ਠੁਮਕੇ ਲਗਾ ਰਹੀ ਹੈਗੀ, ਉਹ ਆਪਣੀ ਬੱਚੀ ਨੂੰ ਸੰਸਕਾਰ ਕਿੱਥੋਂ ਦੇ ਕੇ ਕਹੂਗੀ ਵੀ ਹਾਂ ਤੂੰ ਜਾ ਕੇ ਆਪਦੇ ਪਤੀ ਦੀ ਗੱਲ ਮੰਨੀਂ, ਜਾਂ ਤੂੰ ਆਪਦੇ ਸੱਸ ਸਹੁਰੇ ਦੀ ਗੱਲ ਮੰਨੀਂ, ਜਾਂ ਤੂੰ ਆਪਣੇ ਘਰ ਨੂੰ ਸਵਰਗ ਬਣਾਈਂ ਹਨਾ, ਜਾਂ ਤੂੰ ਅਫਸਰ ਬਣੀਂ, ਡਾਕਟਰ ਬਣੀਂ, ਕਿਉਂਕਿ ਜੋ ਬੱਚਾ ਦੇਖ ਰਿਹਾ ਉਹ ਉਹੀ ਕਰੂਗਾ। ਬੱਚੇ ਵਾਸਤੇ ਉਹਦੇ ਮਾਂ-ਬਾਪ ਬਹੁਤ ਜ਼ਿਆਦਾ ਮਾਇਨੇ ਰੱਖਦੇ ਨੇ, ਕਿਉਂਕਿ ਉਹਨੂੰ ਇਹ ਹੁੰਦਾ ਵੀ ਜਿਹੜਾ ਮੇਰੇ ਮਾਂ-ਬਾਪ ਕਰ ਰਹੇ ਉਹ ਬਿਲਕੁਲ ਸਹੀ ਕਰ ਰਹੇ ਨੇਗੇ। ਫੇਸਬੁੱਕ ਹਨਾ, ਸੌਰੀ, social media ਇੱਕ ਹਨਾ ਅਜਿਹਾ ਟਰੈਕ ਹੈ ਜਿਹੜਾ ਕਿ ਜਿੱਦਾਂ ਕਿ ਮਛਲੀ ਇੱਕ ਜਾਲ ਨੂੰ ਫੜਨ ਵਾਸਤੇ, ਮਛਲੀਆਂ ਫੜਨ ਵਾਸਤੇ ਇੱਕ ਜਾਲ ਸਿੱਟਦੇ ਨੇ, ਇਹ ਉਸੇ ਤਰੀਕੇ ਨਾਲ ਹੈ। ਤੁਸੀਂ ਦੇਖਿਆ ਪਹਿਲਾਂ ਨਾ ਕਿੰਨੀਆਂ ਗੇਮਾਂ ਦੇ ਨਾਲ ਬੱਚਿਆਂ ਨੇ ਸੁਸਾਈਡ ਕੀਤਾ ਹੈਗਾ। ਛੋਟੇ ਛੋਟੇ ਬੱਚੇ 4-4, 5-5, ਮਤਲਬ ਕਿ 12-12 ਸਾਲ ਦੇ, 14-14 ਸਾਲ ਦੇ ਜਾ ਕੇ ਸੁਸਾਈਡ ਕਰਦੇ ਆ ਨਾ। ਜਦੋਂ ਆਪਾਂ ਛੋਟੇ ਹੁੰਦੇ ਸੀ, ਜਿਹੜੇ 40 ਕੁ ਸਾਲ ਦੇ ਮੇਰੀ ਏਜ ਦੇ ਬਰਾਬਰ ਦੇ ਨੇ, ਉਹਨਾਂ ਨੂੰ ਉਦੋਂ ਪਤਾ ਹੀ ਨਹੀਂ ਹੁੰਦਾ ਸੀ ਵੀ ਕੀ ਮਰਦੇ ਹੁੰਦੇ ਨੇ, ਕੀ ਟੈਨਸ਼ਨ ਹੁੰਦੀ ਹੈ, ਕੀ ਗੱਲਬਾਤ ਹੁੰਦੀ ਹੈ ਹਨਾ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈਗੀ ਕਿ social media ਹਨਾ, ਜਦੋਂ ਵੀ ਤੁਸੀਂ ਬੱਚਾ ਤੁਹਾਡਾ ਫੋਨ ਚਲਾਉਂਦਾ ਗਾ, ਛੋਟੇ ਨੇ ਜਿਹੜੇ ਬੱਚੇ, ਉਹਨਾਂ ਦੇ ਤੁਸੀਂ ਕੋਲੇ ਬੈਠੋ, ਅਗਰ ਵੱਡੇ ਨੇ ਤਾਂ ਤੁਸੀਂ ਉਹਨਾਂ ਤੇ ਜ਼ਰੂਰ ਇਦਾਂ ਦਾ ਆਪਦੇ ਫੋਨ ਦੇ ਵਿੱਚ ਕੋਈ ਨਾ ਕੋਈ ਚੀਜ਼ ਰੱਖੋ ਜਿਹੜਾ ਤੁਹਾਨੂੰ ਪਤਾ ਲੱਗੇ ਵੀ ਤੁਹਾਡਾ ਬੱਚਾ ਕੀ ਕਰ ਰਿਹਾ ਹੈਗਾ। ਤੇ ਅੱਗੇ ਸਾਰੇ ਹਨਾ ਬੱਚੇ ਨੂੰ ਆਪਦੀ ਇੱਜ਼ਤ ਸਮਝਦੇ ਸੀ। ਅੱਜ ਕੱਲ੍ਹ ਬੱਚਿਆਂ ਨੂੰ ਜ਼ਿਆਦਾ ਵਿਗਾੜਨ ਦੇ ਵਿੱਚ ਹੱਥ ਮਾਵਾਂ ਦਾ, ਚਾਹੇ ਮੇਰੀਆਂ ਭੈਣਾਂ ਮੇਰੇ ਨਾਲ ਗੁੱਸੇ ਹੋ ਜਾਣ, ਪਰ ਸਭ ਤੋਂ ਮੇਨ ਹੱਥ ਮਾਂ ਦਾ ਹੁੰਦਾ, ਕਿਉਂਕਿ ਪਿਓ ਜਿਹੜਾ ਹੁੰਦਾ ਉਹ ਆਫਿਸ ਚਲਿਆ ਜਾਂਦਾ ਹਨਾ, ਸਵੇਰੇ ਹੁੰਦਾ ਜਿਹੜਾ ਉਹ ਵੀ ਬੱਚਾ ਮਾਂ ਕੋਲ ਹੀ ਹੁੰਦਾ, ਜਦੋਂ ਫਿਰ ਸਕੂਲ ਤੋਂ ਆਉਂਦਾ ਉਦੋਂ ਵੀ ਬੱਚਾ ਮਾਂ ਕੋਲ ਹੁੰਦਾ। ਚਲੋ ਆਫਿਸ ਵੀ ਜਾਂਦੇ ਹੋ ਅਗਰ ਤੁਸੀਂ, ਫਿਰ ਵੀ ਬੱਚਾ ਤੁਹਾਡੇ ਨਾਲ ਜ਼ਿਆਦਾ ਅਟੈਚ ਹੁੰਦਾ ਹਨਾ। ਪਿਓ ਨੂੰ ਅਗਰ ਕੋਈ ਗੱਲ ਪਤਾ ਵੀ ਲੱਗਦੀ ਹੈ ਤਾਂ ਆਪਾਂ ਮੂਹਰੇ ਹੋ ਕੇ ਕਹਿ ਦਿੰਦੇ ਹਾਂ, ਨਹੀਂ ਇਹ ਤਾਂ ਨਿਆਣਾ ਹੈ ਹਜੇ ਪਤਾ ਹੈ। ਪਰ ਜਦੋਂ ਬਾਹਰੋਂ ਸਮਾਜ ਚੋਂ ਆ ਕੇ ਕੋਈ ਹਨਾ ਕਲੰਕ ਲੱਗਦਾ, ਉਹ ਸਭ ਤੋਂ ਪਹਿਲਾਂ ਉਹਦੇ ਪਿਓ ਨੂੰ ਲੱਗਦਾ। ਪਿਓ ਨੂੰ ਜਦ ਕਿ ਵਿਚਾਰੇ ਨੂੰ ਪਤਾ ਵੀ ਨਹੀਂ ਹੁੰਦਾ, ਪਰ ਸਭ ਤੋਂ ਪਹਿਲਾਂ ਪਿਓ ਦਾ ਮੂੰਹ ਕਾਲਾ ਕੀਤਾ ਜਾਂਦਾ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿੱਥੇ ਇਸ ਚੀਜ਼ ਦੇ ਫਾਇਦੇ ਨੇ, ਉੱਥੇ ਨੁਕਸਾਨ ਵੀ ਬਹੁਤ ਨੇ। ਪਲੀਜ਼ ਆਪਣੇ ਬੱਚਿਆਂ ਨੂੰ ਸੰਭਾਲੋ, social media ਦਾ ਸਹੀ ਇਸਤੇਮਾਲ ਆਪਣੇ ਬੱਚਿਆਂ ਨੂੰ ਸਿਖਾਓ। ਘੱਟੋ ਘੱਟ ਅਗਰ ਤੁਹਾਡਾ ਬੱਚਾ ਹਨਾ 12-13 ਸਾਲ ਦਾ, ਉਸ ਤੋਂ ਛੋਟੇ ਨੂੰ ਤਾਂ ਬਿਲਕੁਲ ਵੀ ਫੋਨ ਨਾ ਲੈ ਕੇ ਦਿਓ, ਕਿਉਂਕਿ 9ਵੀਂ 10ਵੀਂ ਚ ਜਾ ਕੇ ਬੱਚੇ ਨੂੰ ਫੋਨ ਦੀ ਥੋੜ੍ਹੀ ਬਹੁਤੀ ਜ਼ਰੂਰਤ ਪੈਂਦੀ ਹੈਗੀ। ਅਗਰ ਉਹ ਹੋਮਵਰਕ ਵਗੈਰਾ ਕਰਦਾ ਤਾਂ ਤੁਸੀਂ ਉਹਨੂੰ ਕਿਸੇ ਲੈਪਟਾਪ ਤੇ ਪਾ ਕੇ ਦੇ ਦਿਓ, ਜਾਂ ਤੁਸੀਂ ਕੋਈ ਅਜਿਹੀ ਚੀਜ਼ ਉਹਨੂੰ ਬੈਠ ਕੇ ਕਰਵਾ ਦਿਓ, ਜਾਂ ਉਹਨੂੰ ਤੁਸੀਂ ਫੋਟੋ ਸਟੇਟ ਕਰਵਾ ਕੇ ਦਿਓ, ਜਾਂ ਕੋਲੇ ਬੈਠ ਕੇ ਕਰਵਾਓ। ਤਾਂ ਬਸ ਮੰਨਣਾ ਨਾ ਮੰਨਣਾ ਦੇਖੋ ਇਹ ਤੁਹਾਡੀ ਮਰਜ਼ੀ ਹੈ, ਮੇਰਾ ਤਾਂ ਬਸ ਜੋ ਫਰਜ਼ ਸੀ, ਜੋ ਮੇਰੇ ਦਿਲ ਨੂੰ ਲੱਗਿਆ, ਮੈਂ ਤੁਹਾਡੇ ਨਾਲ ਉਹ ਗੱਲ ਸਾਂਝੀ ਕੀਤੀ ਹੈਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਲਈ ਹੋਰ ਲੈ ਕੇ ਆਉਂਦੇ ਰਹਾਂਗੇ। ਤਾਂ ਬਸ ਮੈਂ ਇਹੀ ਕਹੂੰਗੀ ਕਿ ਚੰਗੀ ਚੰਗੀ ਚੀਜ਼ ਨੂੰ ਪ੍ਰਮੋਟ ਕਰ ਲਿਆ ਕਰੋ ਤਾਂ ਕਿ ਆਉਣ ਵਾਲੇ ਭਵਿੱਖ ਵਿੱਚ ਕੰਮ ਆ ਜਾਏ। ਸਤਿ ਸ਼੍ਰੀ ਅਕਾਲ।